ਲਹਿਰ ਜਲ ਜਾਈਸੈ। ਕਹਿ ਰਵਿਦਾਸ ਹਰ ਸਰਬ ਵਿਆਪਕ, ਸਰਬ ਚਿੰਤਾਮਣ ਸਰਬ ਪ੍ਰਿਤਪਾਲਕ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਿਨ ਹੋਏ ਆਹਾਰ। ਸੋਈ ਮੁਕੰਦ ਮੁਕਤੀ ਕਾ ਦਾਤਾ, ਸੋਈ ਮੁਕੰਦ ਹਮਾਰਾ ਪਿਤ ਮਾਤਾ। ਜੀਵਤ ਮੁਕੰਦੇ ਮਰਤ ਮੁਕੰਦੇ, ਤਾ ਕੈ ਸੇਵਕ ਕਹੂ ਸਦਾ ਆਨੰਦੇ। ਮੁਕੰਦ ਮੁਕੰਦ ਹਮਾਰੇ ਪ੍ਰਾਣ, ਜਪ ਮੁਕੰਦ ਮਸਤਿਕ ਨਿਸ਼ਾਨ। ਸੇਵ ਮੁਕੰਦ ਕਰੇ ਬੈਰਾਗੀ, ਸੋਈ ਮੁਕੰਦ ਦੁਰਬਲ ਧਨ ਲਾਦੀ। ਏਕ ਮੁਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ। ਮੇਟੀ ਜਾਤ ਹੁਏ ਦਰਬਾਰ, ਤੂਹੀ ਮੁਕੰਦ ਜੋਗ ਜੁਗਤਾਰ। ਉਪਜਿਓ ਗਿਆਨ ਹੁਆ ਪ੍ਰਕਾਸ਼, ਕਰ ਕਿਰਪਾ ਲੀਨੇ ਕੀਟ ਦਾਸ। ਕਹੁ ਰਵਿਦਾਸ ਅਬ ਤ੍ਰਿਸ਼ਨਾ ਚੂਕੀ, ਜਪ ਮੁਕੰਦ ਸੇਵਾ ਤਾਹੂ ਕੀ। ਜੇ ਹੋ 68 ਤੀਰਥ ਨਾਵੈ, ਜੇ ਉਹ ਦਵਾਦਸ ਸਿਲਾ ਪੁਜਾਵੈ। ਜੇ ਉਹ ਕੂਪ ਤਟਾ ਦਬਾਵੈ, ਕਰੇ ਨਿੰਦ ਸਭ ਬਿਰਥਾ ਜਾਵੈ। ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨੋ ਨਰਕ ਹੀ ਪਰੈ। ਰਹਾਉ। ਜੇ ਉਹ ਗ੍ਰਹਿਣ ਕਰੇ ਕੁਲ ਖੇਤ, ਅਰਪੇ ਨਾਰ ਸ਼ਿੰਗਾਰ ਸਮੇਤ। ਸਗਲੀ ਸਿਮਰਤੀ ਸਭਨੀ ਸੁਨੈ, ਕਰੇ ਨਿੰਦ ਕਵਨੇ ਨਹੀਂ ਗੁਨੈ। ਜੇ ਉਹ ਅਨਿਕ ਪ੍ਰਸਾਦ ਕਰਾਵੈ, ਭੂਮੀ ਦਾਨ ਸੋਭਾ ਮੰਡਪ ਪਾਵੈ। ਆਪਣਾ ਬਿਗਾੜ ਬਿਰਾਨਾ ਸਾਂਢੈ, ਕਰੇ ਨਿੰਦ ਬਹੁ ਜੋਨੀ ਹਾਂਢੈ। ਨਿੰਦਾ ਕਹਾਂ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਹਾਰਾ। ਨਿੰਦਕ ਸੋਧ ਸਾਧ ਵਿਚਾਰਿਆ, ਕਹੁ ਰਵਿਦਾਸ ਪਾਪੀ ਨਰਕ ਸਿਧਾਰਿਆ। ਆਜ ਦਿਵਸ ਲਿਉ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਟੇਕ। ਆਂਗਨ ਬਗੜ ਭਵਨ ਭਇਓ ਪਾਵਨ, ਹਰ ਜਨ ਬੈਠੇ ਹਰ ਜਸ ਗਾਵਨ। ਕਰੂੰ ਡੰਡੌਤ ਚਰਨ ਪਖਾਰੂੰ, ਤਨ ਮਨ ਧਨ ਸੰਤਨ ਪਰਵਾਰੂੰ। ਕਥਾ ਕਹੇ ਔਰ ਅਰਥ ਵਿਚਾਰੈ, ਆਪ ਤਰੇ ਔਰਨ ਕੋ ਤਾਰੈ। ਕਹਿ ਰਵਿਦਾਸ ਮਿਲੇ ਨਿਜ ਦਾਸ, ਜਨਮ ਜਨਮ ਕੇ ਕਾਟੇ ਪਾਸ।
ਐਸੇ ਜਾਨ ਜਪੋ ਰੇ ਜੀਵ, ਜਪ ਲਿਓ ਰਾਮ ਨ ਭਰਮੋ ਜੀਵ। ਟੇਕ। ਗਨਿਕਾ ਥੀ ਕਿਸ ਕਰਮਾ ਜੋਗ, ਪਰ ਪੁਰਸਨ ਸੋ ਰਮਤੀ ਭੋਗ। ਨਿਸਬਾਸਰ ਦੁਸਕਰਮ ਕਮਾਈ, ਰਾਮ ਕਹਿਤ ਬੈਕੁੰਠੇ ਜਾਈ। ਨਾਮਦੇਵ ਕਹੇ ਜਾਤ ਕੇ ਓਛ, ਜਾ ਕੋ ਜਸ ਗਾਈਏ ਤ੍ਰਿਲੋਕ। ਭਗਤ ਹੇਤ ਭਗਤਾ ਕੈ ਚਲੇ, ਅੰਕ ਮਾਲ ਲੈ ਬੀਠਲ ਮਿਲੈ। ਕੋਟਿ ਜਗ ਜੋ ਕਉ ਕਰੈ, ਰਾਮ ਨਾਮ ਸਮ ਤਿਉ ਨਾ ਨਿਸਤਰੈ। ਨਿਰਗੁਣ ਕਾ ਗੁਣ ਦੇਖੋ ਆਈ, ਦੇਹੀ ਸਹਿਤ ਕਬੀਰ ਸਿਧਾਈ। ਮੋਰੀ ਕੁਚਲ ਜਾਤ ਕੁਚਲ ਮੈਂ ਬਾਸ, ਭਗਤ ਚਰਨ ਹਰਿ ਚਰਨ ਨਿਵਾਸ। ਚਾਰੋ ਵੇਦ ਕੀਆ ਖੰਡੌਤ, ਜਨ ਰਵਿਦਾਸ ਕਰੈ ਡੰਡੌਤ। ਪੜੀਏ ਗੁਣੀਏ ਨਾਮ ਸਭ ਸੁਣੀਏ, ਅਨਭਉ ਨਾ ਦਰਸੈ। ਲੋਹਾ ਕੰਚਨ ਹਿਰਨ ਹੋਈ ਕੈਸੈ, ਜਿਉ ਪਾਰਸ ਨਾ ਪਰਸੈ। ਦੇਵ ਸੰਸੈ ਗਾਂਠ ਨਾ ਛੂਟੈ, ਕਾਮ ਕ੍ਰੋਧ ਮਾਇਆ ਮਦ ਮਤਸਰ।